ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਵਾਲਾ ਬਟਨ ਵੀ ਜ਼ਰੂਰ ਦੱਬ ਦਿਆ ਕਰੋ ਜੀ। ਸਭ ਤੋਂ ਵਧੀਆ ਸੂਟ ਦਿਖਾਉਂਗੇ ਅੱਜ ਤੁਹਾਨੂੰ, ਐਨ ਵਧੀਆ ਤਰੀਕੇ ਨਾਲ ਸੂਟ ਬਾਰੇ ਸਮਝਾਉਂਗੇ ਵੀ ਤੁਸੀਂ ਸੂਟ ਕਿੱਦਾਂ ਸਟਿਚ ਕਰਵਾ ਸਕਦੇ ਆ ਜੀ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਦਾ ਕਲਰ ਹੈ ਜੀ, ਪਾਰਟੀ ਵੇਅਰ ਸੂਟ ਹੈ ਜੀ। ਸੂਟ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ ਜੀ। ਔਰਗੈਂਜਾ ਸੂਟ ਹੈ ਜੀ, ਬਹੁਤ ਪਿਆਰਾ ਫੈਬਰਿਕ ਹੈ ਜੀ। ਔਰਗੈਂਜੇ ਵਿੱਚ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੂਗਾ ਜੀ, ਬਹੁਤ ਹੀ ਪਿਆਰਾ। ਨੈਕ ਤੇ ਬਹੁਤ ਪਿਆਰਾ ਵਰਕ ਹੋਇਆ ਹੈ ਜੀ, ਦੋਨੋਂ ਸਾਈਡ ਧਾਗੇ ਦਾ ਵਰਕ ਵਰਕ ਕਰਿਆ ਵਾ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਜੀ। ਇਹ ਚੀਜ਼ ਤੁਹਾਡੇ ਘੇਰੇ ਤੇ ਆਊਗੀ ਜੀ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਉਸ ਤੋਂ ਬਾਅਦ ਬਾਟਮ ਦੀ ਗੱਲ ਕਰੀਏ ਜੀ, ਬਾਟਮ ਦਾ ਸਟੱਫ ਵੀ ਨਾਲ ਬਹੁਤ ਸੋਹਣਾ ਲਾਇਆ ਹੋਇਆ ਜੀ, ਟੈਬੀ ਸਿਲਕ ਦਾ। ਟੈਬੀ ਸਿਲਕ ਦਾ ਨਾਲ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਬਾਟਮ ਦਾ ਫੈਬਰਿਕ ਲਾਇਆ ਹੋਇਆ ਜੀ, ਤਿੰਨ ਮੀਟਰ ਦਾ, ਤਿੰਨ ਮੀਟਰ ਦਾ ਬਾਟਮ ਦਾ ਫੈਬਰਿਕ ਲਾਇਆ ਹੋਇਆ ਜੀ। ਦੁਪੱਟੇ ਦੀ ਗੱਲ ਕਰੀਏ ਜੀ, ਦੁਪੱਟਾ ਹੈਗਾ ਜੀ ਪਿਓਰ ਦਾ, ਫੁੱਲ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰੀ ਵੱਟੇ ਦੁਪੱਟੇ ਤੇ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ ਜੀ। ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਜੇ ਮੇਰੀਆਂ ਭੈਣਾਂ ਇਸ ਸੂਟ ਦੇ ਕਲਰ ਚੈੱਕ ਕਰਨਾ ਚਾਹੁੰਦੀਆਂ ਤਾਂ ਬਕਾਇਦਾ ਮੈਨੂੰ WhatsApp ਤੇ ਮੈਸੇਜ ਕਰ ਦਿਓ ਜੀ, ਇਸ ਦੇ ਕਲਰ ਮੈਂ ਤੁਹਾਨੂੰ ਅਲੱਗ ਤੋਂ ਪਾ ਦੂੰਗੀ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਸੋਹਣਾ ਸੂਟ। ਅਗਲਾ ਸੂਟ ਚੈੱਕ ਕਰੋ ਜੀ, ਬਲੈਕ ਕਲਰ ਦਾ ਸੂਟ ਹੈ, ਬਹੁਤ ਹੀ ਪਿਆਰਾ। ਔਰਗੈਂਜਾ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਸੋਹਣੀ। ਪਹਿਲਾਂ ਤਾਂ ਜੀ ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਇੱਥੇ ਫਲਾਵਰ ਬਣਿਆ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ। ਤੇ ਦੁਪੱਟਾ ਨਾਲ ਹੈਗਾ ਜੀ ਇਹਦੇ ਹਾਫ ਪਿਓਰ ਦਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਆ, ਬਹੁਤ ਹੀ ਪਿਆਰੀ ਦੁਪੱਟੇ ਦੀ ਲੁੱਕ ਬਣ ਕੇ ਆਊਗੀ ਜੀ। ਪਿਓਰ ਦਾ ਦੁਪੱਟਾ ਹੈ। ਜਿਹੜੀਆਂ ਮੇਰੀਆਂ ਭੈਣਾਂ ਪਿਓਰ ਦੇ ਦੁਪੱਟੇ ਲੈਣ ਦੀਆਂ ਸ਼ੌਕੀਨ ਹੈ ਜੀ, ਟੈਨਸ਼ਨ ਫ੍ਰੀ ਹੋ ਕੇ ਇਹ ਸੂਟ ਬਾਏ ਕਰੋ ਜੀ। ਬਹੁਤ ਹੀ ਪਿਆਰਾ ਦੁਪੱਟੇ ਨੂੰ ਫੈਂਸੀ ਬਣਾਇਆ ਗਿਆ ਜੀ। ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਨਾਲ ਜੀ ਤਿੰਨ ਮੀਟਰ ਦੀ ਸੰਤੂਨ ਦੀ ਬਾਟਮ ਰੱਖੀ ਹੋਈ ਹੈ ਜੀ। ਤਿੰਨ ਮੀਟਰ ਨਾਲ ਤੁਹਾਨੂੰ ਸੰਤੂਨ ਦੀ ਬਾਟਮ ਮਿਲੂਗੀ ਜੀ। ਸਰਾਰਾ ਬਣਾਓ, ਗਰਾਰਾ ਬਣਾਓ, ਸਲਵਾਰ ਸੂਟ ਬਣਾਓ ਜੀ, ਬਹੁਤ ਘੱਟ ਰੇਟ 'ਚ ਹੈ ਜੀ। ਇਸ ਦੇ ਵੀ ਜੇ ਤੁਸੀਂ ਕਲਰ ਚੈੱਕ ਕਰਨਾ ਚਾਹੁੰਦੇ ਤਾਂ ਅਲੱਗ ਤੇ ਮੈਨੂੰ ਮੈਸੇਜ ਕਰ ਦਿਓ ਜੀ, ਮੈਂ ਇਹਦੇ ਵਿੱਚ ਵਿੱਚ ਕਲਰ ਹੈਗੇ ਆ ਜੋ ਤੁਹਾਨੂੰ ਉਹ WhatsApp ਤੇ ਮੈਂਸ਼ਨ ਕਰ ਦੂੰਗੀ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਸੂਟ ਦਾ, ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ। ਤੁਸੀਂ ਚੈੱਕ ਕਰੋ, ਸੂਟ ਦਾ ਫੈਬਰਿਕ ਹੈਗਾ ਜੀ ਔਰਗੈਂਜਾ, ਔਰਗੈਂਜਾ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਇੱਥੇ ਨੈਕ ਦਾ ਵਰਕ ਹੋਇਆ ਵਾ ਜੀ। ਸ਼ਰਟ ਦਾ ਵਰਕ ਚੈੱਕ ਕਰੋ ਜੀ, ਕਿੰਨੀ ਫਿਨਿਸ਼ਿੰਗ ਨਾਲ ਹੋਇਆ ਵਾ ਜੀ।
ਉਸ ਤੋਂ ਬਾਅਦ ਜੀ ਸੂਟ ਦੀ ਬਾਜੂ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਬਾਜੂ ਆ। ਜਿਵੇਂ ਅੱਜ ਕੱਲ੍ਹ ਤੁਸੀਂ ਲੌਂਗ ਬਾਜੂ ਪਾਉਂਦੇ ਆ, ਇੱਥੋਂ ਮਤਲਬ ਅੰਬਰੇਲਾ ਬਾਜੂ ਪਾਉਂਦੇ ਆ, ਉਹਦੇ ਲਈ ਇਹ ਵਰਕ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਨਾਲ ਟੈਬੀ ਸਿਲਕ ਦੀ ਤਿੰਨ ਮੀਟਰ ਦੀ ਬਾਟਮ ਲਾਈ ਹੋਈ ਹੈ ਜੀ। ਤਿੰਨ ਮੀਟਰ ਦੀ ਬਾਟਮ ਦਾ ਮਤਲਬ ਹੁੰਦਾ ਇਹਦਾ ਸਰਾਰਾ, ਗਰਾਰਾ, ਪੈਂਟ ਪਲਾਜੋ, ਸਲਵਾਰ ਸੂਟ ਤੁਸੀਂ ਕੁਝ ਵੀ ਬਣਾ ਸਕਦੇ ਹੋ ਜੀ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਣਾ। ਕਲਰ ਆਪਸ਼ਨ ਤੁਸੀਂ ਦੁਬਾਰਾ ਤੇ ਪੁੱਛ ਸਕਦੇ ਨੇ, ਇਹਦੇ ਸੂਟਾਂ ਦੇ ਕਲਰ ਮੈਂ ਮੈਂਸ਼ਨ ਕਰ ਦੂੰਗੀ ਜੀ WhatsApp ਤੇ, ਤੁਸੀਂ ਮੈਨੂੰ ਅਲੱਗ ਤੋਂ ਮੈਸੇਜ ਕਰ ਦਿਓ ਜੀ। ਉਸ ਤੋਂ ਬਾਅਦ ਜੀ ਤੁਸੀਂ ਅਗਲਾ ਸੂਟ ਚੈੱਕ ਕਰੋ। ਅਗਲਾ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਗ੍ਰੀਨ ਕਲਰ ਹੈ ਜੀ, ਬੋਟਲ ਗ੍ਰੀਨ। ਕਈ ਮੇਰੀਆਂ ਭੈਣਾਂ ਹੈਵੀ ਸੂਟ ਪਾ ਕੇ ਨਹੀਂ ਪਸੰਦ ਕਰਦੀਆਂ ਜੀ, ਉਹਦੇ ਲਈ ਬਹੁਤ ਹੀ ਸਿੰਪਲ ਤੇ ਸੋਬਰ ਪਾਰਟੀ ਵੇਅਰ ਸੂਟ ਹੈ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜੀ, ਘੇਰੇ ਤੇ ਧਾਗੇ ਦਾ ਵਰਕ ਹੋਇਆ ਵਾ, ਬਹੁਤ ਜ਼ਿਆਦਾ ਸੋਹਣਾ। ਨੀਚੇ ਕੱਟ ਵਰਕ ਬਣਿਆ ਹੋਇਆ ਜੀ। ਨਾਲ ਇਹਦੇ ਰੱਖੀ ਗਈ ਹੈ ਜੀ ਬੋਟਲ ਗ੍ਰੀਨ ਕਲਰ ਦੀ ਬਾਟਮ। ਇਹਦੇ ਨਾਲ ਜੀ ਪਿਓਰ ਦਾ ਦੁਪੱਟਾ ਰੈਡੀ ਕਰਕੇ ਦਊਂਗੇ, ਲੈਸ ਦੀ ਫਿਨਿਸ਼ਿੰਗ ਦਊਂਗੇ ਜੀ। ਕਲਰ ਆਪਸ਼ਨ ਇਹਦੇ ਵਿੱਚ ਹੋਰ ਵੀ ਹੈਗੇ ਆ, ਤੁਸੀਂ ਪੁੱਛ ਸਕਦੇ ਆ ਜੀ। ਬਹੁਤ ਹੀ ਪਿਆਰਾ ਜਿਹਾ ਸੂਟ, ਮਸਲੀਨ ਕਾਟਨ ਫੈਬਰਿਕ ਹੈ ਜੀ ਇਹਦਾ। ਕਲਰ ਚੈੱਕ ਕਰੋ ਜੀ ਸੂਟ ਦਾ, ਬਹੁਤ ਹੀ ਪਿਆਰਾ ਹੈ ਜੀ, ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਜਿਹਾ ਸੂਟ, ਖੀਨ ਖਾਬ ਦਾ ਸੂਟ ਹੈ ਜੀ। ਪਹਿਲਾਂ ਤਾਂ ਸੂਟ ਦਾ ਪ੍ਰਿੰਟ ਚੈੱਕ ਕਰੋ ਜੀ, ਕਿੰਨਾ ਪਿਆਰਾ। ਕਲਰ ਚੈੱਕ ਕਰੋ ਜੀ, ਸਰਦਾਰੀ ਕਲਰ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਜੀ। ਨੀਚੇ ਘੇਰੇ ਤੇ ਮੋਤੀ ਦੀ ਲੈਸ ਦਿੱਤੀ ਵੀ ਆ, ਬਹੁਤ ਹੀ ਪਿਆਰੀ। ਇਹ ਤੁਸੀਂ ਲਗਾ ਵੀ ਸਕਦੇ ਆ, ਕਢਵਾ ਵੀ ਸਕਦੇ ਆ, ਇਹ ਤੁਹਾਡੀ ਮਰਜ਼ੀ ਹੈ ਜੀ। ਬਹੁਤ ਪਿਆਰਾ ਖੀਨ ਖਾਬ ਦਾ ਸੂਟ ਹੈ ਜੀ। ਕਲਰ ਸਰਦਾਰੀ ਕਲਰ ਹੈ। ਕਲਰ ਇਹਦੇ ਵਿੱਚ ਤੁਹਾਨੂੰ ਹੋਰ ਵੀ ਮਿਲ ਜਾਣਗੇ ਜੀ। ਇਹਦੇ ਨਾਲ ਬਾਟਮ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਕਲਰ ਦੀ ਨਾਲ ਬਾਟਮ ਲਗਾਈ ਵੀ ਆ। ਬਹੁਤ ਜ਼ਿਆਦਾ ਸੂਟ ਸੋਹਣਾ ਬਣ ਕੇ ਰੈਡੀ ਹੋਇਆ ਜੀ। ਦੁਪੱਟੇ ਦੇ ਕਿਆ ਕਹਿਣੇ, ਦੁਪੱਟਾ ਸੂਟ ਨੂੰ ਬਹੁਤ ਹੀ ਪਿਆਰੀ ਲੁੱਕ ਦੇ ਰਿਹਾ ਜੀ। ਦੁਪੱਟਾ ਚੈੱਕ ਕਰੋ ਜੀ ਸੂਟ ਦਾ, ਸੂਟ ਬਣ ਕੇ ਬਹੁਤ ਜ਼ਿਆਦਾ ਸੋਹਣਾ ਲੱਗਣਾ। ਦੁਪੱਟਾ ਚੈੱਕ ਕਰੋ ਜੀ, ਦੁਪੱਟੇ ਨੂੰ ਬਹੁਤ ਹੀ ਪਿਆਰੀ ਜੀ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੈ ਜੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤੇ ਆਪਣੇ ਲਈ ਐਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ।